ਹਾਂ ਵੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਅੱਜ ਆਪਾਂ ਘਨੌਰੀ ਕਲਾਂ ਵਿੱਚ ਆਏ ਆ ਕਾਲਾ ਟੈਲੀਕੋਮ ਤੇ। ਕਾਲਾ ਟੈਲੀਕੋਮ ਦੀ ਦੁਕਾਨ ਤੇ ਚੌਥਾ ਲੱਕੀ ਡਰਾਅ ਕੱਢਣ ਲੱਗਿਆ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਿੰਨ ਕੱਢਤੇ, ਚੌਥਾ ਲੱਕੀ ਡਰਾਅ ਗਾ, ਤੁਹਾਨੂੰ ਦਿਖਾਉਣੇ ਆ ਬਾਈ। ਪਹਿਲਾਂ ਤਾਂ ਨਾਮ, ਸੱਤ ਨਾਮ ਨੇ। ਪਹਿਲਾ ਨਾਮ, ਦੂਜਾ ਨਾਮ, ਤੀਜਾ ਨਾਮ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਸੱਤ ਨਾਮ ਨੇ। ਆ ਪਰਚੀਆਂ ਨੇ ਫੋਲਡ ਕਰੀਆਂ ਹੋਈਆਂ, ਇਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਪਾ ਵੀਰੇ ਬਾਲਟੀ ਦੇ ਵਿੱਚ। ਪਿੰਡ ਘਨੌਰੀ ਕਲਾਂ ਖੜੇ ਆ, ਕਾਲਾ ਟੈਲੀਕੋਮ ਚਹਿਲ ਖੰਜੂਰ ਵਾਲਾ। ਆ ਪਰਚੀਆਂ ਫੋਲਡ ਹੋ ਰਹੀਆਂ ਨੇ, ਕਰਕੇ ਵਿੱਚ ਡੱਬੇ ਦੇ ਹਲਿਆਤੀਆਂ। ਦੇਖੋ ਕਿਹਨੂੰ ਨਿਕਲਦਾ।
ਲਓ ਜੀ, ਚੁਕਾਈਏ ਜੀ।
ਹਾਂ, ਉਹ ਕਰ ਲਓ ਬਾਈ। ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ।
ਇੱਕ ਪਰਚੀ ਚੱਕਣੀ ਆ ਪੁੱਤ, ਜਦੋਂ ਕਹਾਂਗੇ ਤੈਨੂੰ।
ਜੀ ਬੰਦ ਕਰ।
ਦੇਖ ਹੈਪੀ, ਚੁਕਾ ਦਈਏ?
ਹਾਂ ਬਾਈ।
ਚਲੋ ਜੀ, ਚੱਕੋ ਪਹਿਲੀ ਪਰਚੀ।
ਚੱਕ ਵੀ।
135 ਨੰਬਰ ਆ ਜੀ।
135 ਨੰਬਰ ਆ ਬਾਈ।
ਪਰਚੀ ਨੰਬਰ 135 ਨੂੰ ਚੁੱਲ੍ਹਾ ਨਿਕਲਿਆ ਜੀ।
135 ਨੰਬਰ। ਚੁੱਲ੍ਹਾ ਨਿਕਲਿਆ ਬਾਈ ਇਹਨੂੰ, ਬਾਈ ਨੂੰ।
ਇਹ ਆਪਾਂ ਨਾਮ ਦੱਸ ਦਿੰਦੇ ਆ ਜੀ ਕਿਹਨੂੰ ਨਿਕਲਿਆ।
ਹਾਂ, ਸਾਰਾ ਹੀ ਵਧੀਆ ਹੋ ਗਿਆ। ਲਿਖੀ ਚੱਲ ਕਾਪੀ।
ਇਹ ਭਾਈ ਜਾਇਆ ਨੂੰ ਨਿਕਲਿਆ। ਬਿੱਟੂ ਦੀ ਮੰਮੀ ਨੂੰ।
ਜਾਇਆ ਇਹ ਬਿੱਟੂ ਦੀ ਮੰਮੀ ਨੂੰ ਭਾਈ ਨਿਕਲਿਆ ਡਰਾਅ।
135 ਨੰਬਰ ਆ ਉਹਦਾ।
135 ਨੰਬਰ ਆ। ਠੀਕ ਆ ਬਾਈ।
ਠੀਕ ਆ ਜੀ।
ਹੁਣ ਆਪਾਂ ਕੱਢੋ ਦੂਜਾ।
ਇੱਕ ਮਿੰਟ ਵੀਰੇ, ਮੈਂ ਇਹ ਤੇ ਲਿਖ ਲਾਂ। ਲਓ ਜੀ।
ਠੀਕ ਹੈ ਜੀ।
ਆਪਾਂ ਫੇਰ ਹਲਿਆ ਦੀਆਂ ਪਰਚੀਆਂ।
ਹਾਂ ਬਾਈ, ਹੁਣ ਬਾਈ ਦੂਜਾ ਨਾਮ ਨਿਕਲਣ ਲੱਗਿਆ।
ਥੱਲੋਂ ਦਾ ਚੱਕ ਲਿਆ ਹੱਥ ਪਾ ਕੇ।
ਹੋਰ
ਡੋਲ ਦਾ ਕਰ ਵਿੱਚੋਂ ਡੋਲ ਦਾ।
ਕੋਈ ਨਾ, ਚੱਕ ਲੈਂਦੇ ਆਪਾਂ।
ਵਿੱਚੋਂ ਜੇ ਚੱਕ ਲਾ।
ਕੋਈ ਚੱਕਰ ਹੀ ਨਹੀਂ, ਇਹ ਕਿਹੜਾ
103 ਨੰਬਰ ਜੀ, ਪਰਚੀ ਨੰਬਰ 103।
ਪਰਚੀ ਨੰਬਰ 103।
ਠੀਕ ਹੈ ਜੀ, ਇਹ ਦੇਖਦੇ ਹਾਂ ਜੀ ਆਪਾਂ ਕਿਹਦੇ ਨਾਂ ਦੀ ਆ।
ਦੂਜਾ ਨਾਮ ਨਿਕਲਿਆ ਬਾਈ ਇਹ।
ਇਹ ਭਾਈ ਮਹਿਕ ਦੋਜੀ।
ਇਹ ਮਹਿਕ ਦੋਜੀ ਨੂੰ ਨਿਕਲਿਆ ਬਾਈ।
ਇਹ ਵੀ ਦੇਖ ਲਓ ਵੀਰੇ, 103 ਨੰਬਰ।
ਬਸ ਠੀਕ ਆ ਬਾਈ, ਮਹਿਕ ਦੋਜੀ ਨੂੰ ਨਿਕਲਿਆ। ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ।
ਦੇਖ ਤੂੰ ਤਾਂ ਲਿਖੂਗੀ।
ਤੀਜਾ ਨਾਮ ਨਿਕਲਣ ਜਾ ਰਿਹਾ ਬਾਈ।
ਲਓ ਜੀ।
ਵਿੱਚੋਂ ਜੇ ਹਲਿਆ ਕੇ ਜੇ ਚੱਕ ਲੈ ਪੁੱਤ।
225 ਨੰਬਰ ਪਰਚੀ ਹੈ ਜੀ।
225 ਨੰਬਰ ਪਰਚੀ ਆ, ਦੇਖੋ ਬਾਈ ਕਿਹਦਾ ਨਾਮ ਆ।
ਹਾਂ, ਇਹ ਦੇਖਦੇ ਆ ਜੀ ਕਿਹਦੀ ਹੈ।
ਇੱਕ ਤਾਂ ਲਈ ਆ। ਹੂੰ, ਹਾਂ, ਆਪਾਂ 300।
ਭੋਲਾ ਪੱਥਰ ਵਾਲਾ ਵੀਰੇ ਆਹ।
ਇਹ ਭੋਲਾ ਪੱਥਰ ਵਾਲੇ ਨੂੰ ਨਿਕਲਿਆ ਬਾਈ।
ਠੀਕ ਹੈ ਜੀ।
ਹਾਂਜੀ ਬਾਈ।
ਚਲੋ ਬੰਦਾ ਉੱਪਰ।
ਇਹ ਨਾਮ ਦੱਸ ਦਿਆ ਕਰੋ ਬਾਈ, ਕੀ ਨਿਕਲਿਆ? ਬਲੋਰ ਨਿਕਲਿਆ?
ਇਹ ਬਲੋਰ, ਹਾਂ ਜੀ, ਉਹਨੂੰ ਇਹਦੀ ਲੋੜ ਵੀ ਦੀ।
ਬਲੋਰ ਨਿਕਲਿਆ ਬਾਈ।
ਲੋੜ ਮੁਤਾਬਕ ਨਿਕਲਦੀ
ਲਓ ਜੀ, ਤਿੰਨ ਹੋ ਗਏ ਜੀ ਆਪਣੇ।
ਹੁਣ ਨਾਮ ਨਿਕਲਣ ਲੱਗਿਆ ਬਾਈ ਚੌਥਾ।
ਗੱਡੀ ਲੈ ਕਰਾ ਰੱਖ ਕੇ।
ਅਣਿਆ ਗਏ।
ਚੱਕ ਪੁੱਤ।
ਤਾਂ ਆਪੀ ਆ ਜਦੋਂ ਤਿੰਨ ਰਹਿ ਗਏ।
ਪਹਿਲਾ ਚੁੱਲ੍ਹਾ ਨਿਕਲ ਗਿਆ।
ਹੁਣ ਤਾਂ ਚੱਲੇ ਦੀ ਵੀ।
ਦੇਖੋ ਬਾਈ।
124 ਨੰਬਰ ਪਰਚੀ ਜੀ।
124 ਨੰਬਰ ਪਰਚੀ ਆ ਭਾਈ, ਦੇਖੋ ਵੀਰੇ ਕੀ ਆ।
ਇਹ ਵੀ ਜਾਇਆ ਦੀ।
100 ਵਾਲੀ ਜੀ ਨਿਕਲੇ ਨੇ ਸਾਰੇ।
ਮੈਂ 125 ਆ ਗਏ, 225 ਆ ਗਏ ਇੱਕ।
ਮੈਂ ਇੱਕ ਆਇਆ ਸੀ।
ਇਹ ਸੰਦੀਪ ਜੀ, ਇਹਨਾਂ ਦਾ ਬਾਣੀਆਂ ਦਾ।
ਇਹ ਬਾਣੀਆਂ ਦੇ ਮੁੰਡੇ ਨੂੰ ਸੰਦੀਪ ਨੂੰ ਨਿਕਲਿਆ ਬਾਈ।
ਹਾਂ, ਠੀਕ ਹੈ ਜੀ।
ਗ੍ਰਾਈਂਡਰ ਆ ਦੱਸ ਕਰਦੇ ਸਾਨੂੰ ਕਰ ਇਹਦਾ।
ਆਹ ਨਾਮ ਨਿਕਲਿਆ ਬਾਈ।
ਹਵੇਲੀ ਸੀ ਮੈਂ ਕਹਿਣਾ।
ਤੇਰੀ ਆਦਤ ਕੋਈ ਨਹੀਂ ਹੈ।
ਚਾਰ ਹੋ ਗਏ।
ਹੈ ਨਹੀਂ ਮੈਨੂੰ ਪਤਾ,
ਚਾਰ ਹੋ ਗਏ, ਪੰਜਵਾਂ ਨਾਮ ਨਿਕਲਣ ਲੱਗਿਆ ਬਾਈ।
ਉਹ ਲਿਖ ਲੂ।
ਪੰਜਵਾਂ ਨਾਮ ਨਿਕਲਣ ਲੱਗਿਆ।
ਮੈਂ ਨਹੀਂ ਕਹਾਂ ਨੂੰ
ਇਹ 300 ਦਾ ਪਹੁੰਚੇ ਨਹੀਂ।
ਹੁਣ ਕਾਲਾ ਕਰਿਆ ਤਾਂ ਕਰੂ ਕੰਮ ਹੀ ਹੁਣ ਇਹ ਕੰਮ ਤੇ ਹੀ ਆ।
ਆ ਚੱਕ ਲਾ।
ਸਾਰੇ ਆਇਆ ਤੁਹਾਰਾ ਸਾਰੇ ਪਹਿਲੀ ਵੀ ਤਾਂ ਨਿਕਲ ਆਇਆ।
ਪਾ ਲਿਆ।
ਹੁਣ ਆਪਾਂ ਇਹ ਕੰਮ ਤੇ ਹੀ ਹੈਗਾ।
197 ਨੰਬਰ ਪਰਚੀ ਜੀ।
ਨਹੀਂ, 100 ਵਾਲੀ ਲੜੀ ਹੈ, 200 ਵਾਲੀ
197 ਨੰਬਰ ਪਰਚੀ ਜੀ, ਦੇਖੋ ਕਿਹਦਾ ਬਾਈ ਇਹ ਨਾਮ।
ਹਾਂ, ਗੱਲ ਠੀਕ ਹੈ। ਕਹਿੰਦੇ ਕੋਈ ਨਹੀਂ ਦੁਬਾਰੇ।
ਰਾਣੇ ਮਿਸਤਰੀ ਦੇ ਮੁੰਡੇ ਨੂੰ ਵੀਰੇ।
ਚਲੋ।
ਇਹ ਬਾਈ ਰਾਣੇ ਮਿਸਤਰੀ ਦੇ ਮੁੰਡੇ ਨੂੰ ਨਿਕਲਿਆ।
ਹਾਂ ਜੀ।
ਕੀ ਨਿਕਲਿਆ ਬਾਈ ਇਹ ਕਿੰਦੂ?
ਬਾਰੇ ਬਣਾ ਲਓ ਯਾਰ, ਨਿਕਲ ਨਹੀਂ
ਮੂੰਹ ਤਾਂ ਅੱਡੀ ਰੱਖਿਆ ਹੈਗਾ ਵੀਡੀਓ ਵਾਲਾ ਤਾਂ।
ਹੋਰ ਕੈਮਰਾ ਤਾਂ ਅੱਡੀ ਰੱਖਿਆ ਕਰ।
ਹੋਰ ਉੱਪਰ ਤੋਂ ਬੰਦ ਕਰ ਦਿੰਦਾ। ਹੋਰ ਹੁਣ ਤੂੰ
300 ਤੋਂ ਗਾਹਾਂ ਟੱਪੇ ਹੋਗੇ।
ਹੋਰ ਉੱਪਰ ਹੀ ਰੱਖ ਲਾ ਓਏ।
ਉੱਤੇ ਹੀ ਚੱਕ ਲਿਓ ਹੁਣ।
ਹੋਰ ਬਾਹਲਾ ਥੱਲੇ ਨਾ ਜਾ।
ਉਹ ਥੱਲੇ ਚੱਕ ਲਾ।
ਲੋਕੀ
ਕੈਮਾ ਨਾਮ ਆ ਇਹ?
ਆ 300।
ਇਹ ਸੇਮਾ ਜੀ।
ਸੇਮਾ ਨਾਮ ਆ।
27 ਨੰਬਰ ਪਰਚੀ ਜੀ।
27 ਨੰਬਰ ਪਰਚੀ ਆ ਬਾਈ।
ਚਲੋ ਯਾਰ, ਚੱਲੀਏ, ਬਾਹਰ ਨਿਕਲੋ। ਤੁਹਾਨੂੰ ਕੀ ਕਿਹਾ ਮੇਰੇ ਕਿਸੇ ਨੂੰ ਨਿਕਲਦੀ
ਆਪਾਂ ਦੁਬਾਰੇ ਪਾ ਲਓ।
ਜਿਹੜੇ ਲਵੇ ਵਾਲੇ ਨਿਕਲ ਗਏ ਨੂੰ।
ਨਿਕਲਦੀ ਜਿਹੜਾ ਲਵੇ
ਪੈਂਕੂ ਸਾਈਕਲ ਵਾਲਾ ਜੀ।
ਇੱਥੇ
ਪੈਂਕੂ ਸਾਈਕਲ ਵਾਲਾ ਬਾਈ।
ਹੱਥ ਬਣ ਗਈ ਉਹਨੂੰ, ਚੱਲ ਲੱਭੀ ਆ ਹੁੰਦਾ
ਪ੍ਰੈਸ ਨਿਕਲੀ ਆ ਬਾਈ।
ਜੇ ਕਿ
ਪੈਂਕੂ ਕਿਹੜਾ?
ਅੱਛਾ।
ਸਾਈਕਲ ਵਾਲਾ।
ਲੈ ਪੁੱਤ, ਲਾਸਟ ਪਰਚੀ ਆ।
ਡਰਾ ਦਾ।
ਲਾਸਟ ਪਰਚੀ ਆ ਬਾਈ।
ਆ ਤਾਂ ਬਸ ਚੱਲ ਦੇ ਦੇ ਗੱਲ ਕਹਿ ਨੂੰ।
ਆਏ ਨਹੀਂ ਦੇ ਸਕਦਾ ਗਾ।
ਆਏ ਜੀ, ਲਓ ਜੀ।
ਲਾਸਟ ਪਰਚੀ ਆ, ਸੱਤਵਾਂ ਨਾਮ ਨਿਕਲਣ ਜਾ ਰਿਹਾ।
ਝਾੜੀ ਮਾਰ ਲੱਗ ਗਿਆ ਚੰਗਾ ਸਾਰੇ ਤੂੰ ਇਹ ਕਿਸੇ ਨੂੰ ਨਹੀਂ ਨਿਕਲਿਆ।
176 ਨੰਬਰ ਪਰਚੀ।
100 ਵਾਲੀ ਲੜੀ ਦੱਸਿਆ ਤਾਂ ਵੀ 100 ਵਾਲੀ ਲੜੀ
176 ਨੰਬਰ ਬਾਈ।
ਹੋਰ ਤਾੜੀ ਤਾਂ ਲਾ ਦੋ।
ਚੱਲ
ਇਹ 300 ਦਾ ਪਹੁੰਚੇ ਨਹੀਂ ਯਾਰ, ਇਹ ਗਲਤ ਹੈ ਕੰਮ।
ਪਾਈ ਨਹੀਂ ਭਰਨੀ ਉਹਨੇ।
ਪਹਿਲਾਂ ਭਰਨੀਆਂ ਦੀਆਂ।
ਤੇ ਮੌਕੇ ਤੇ ਆ ਗਏ ਵੀ ਹੁਣ ਨਿਕਲੂ ਕੋਲ ਭਾਰਤੀ ਆ ਕੇ ਆਪਾਂ ਨੇ ਕਹਿੰਦੇ ਲਾਲਚ ਹੋ ਗਿਆ ਨਾ।
ਪਿੰਦੇ ਦੀ ਹੈ ਜੀ ਜੰਟ ਪਿੰਦਾ।
ਪਿੰਦਾ ਬਾਈ,
ਆ ਜਾਂਦਾ
ਜਾਂਟੇ ਦਾ।
ਇਹਨੂੰ ਪਹਿਲਾਂ ਵੀ ਨਿਕਲੀ ਸੀ।
ਕੌਣ ਆ?
ਪਿੰਦਾ ਜੰਟੇ ਦਾ।
ਪਿੰਦਾ ਜਾਂਟੇ ਕਾ।
ਇਹਨੂੰ ਪਹਿਲਾਂ ਵੀ ਨਿਕਲੀ ਸੀ।
ਇਹਨੂੰ ਪਹਿਲਾਂ ਵੀ ਨਿਕਲੀ ਸੀ।
ਸੱਤ ਹੋ ਗਿਆ ਪੂਰੀਆਂ।
ਚਲੋ ਬਾਈ, ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ।
ਆ ਬਈ ਦੇਖ ਸਕਦਾ ਆਪਣੇ ਪਰਚੇ ਸਾਰੀਆਂ ਪਈਆਂ।
ਹਾਂ, ਆਹ ਪਰਚੀਆਂ ਦੇ ਵਿੱਚ ਨੇ ਬਾਈ, ਸਤਨਾਮ ਕੱਢਤੇ।
ਤੇ ਸੁੱਕਾ ਕਿਸੇ ਨੂੰ ਚੈੱਕ ਕਰ ਸਕਦਾ, ਕੋਈ ਗੱਲ ਨਹੀਂ।
ਹਾਂ ਹਾਂ।
ਹਾਂਜੀ, ਧੰਨਵਾਦ ਬਾਈ ਸਾਰਿਆਂ ਦਾ।
ਆਪਾਂ ਤਾਂ ਉਰੀ ਸੀਗੇ, ਹੋਰ ਕਿਹਨੇ ਚੈੱਕ ਕਰਨਾਗਾ?
ਉਹ ਲੈਬ ਚੱਲਦਾ, ਲੈਬ ਚ।
ਲਾ ਕਈ ਗੱਲ ਹੈ, ਹੋਰ ਭਰੇ ਹੋਏ ਨੇ ਅਗਲੇ ਦੇ, ਕਰ
ਠੀਕ ਹੈ ਜੀ।
ਲੈ।
ਸਕਦੇ।
ਬਸ ਠੀਕ ਆ, ਓਕੇ ਬਾਈ।
ਓਕੇ ਵੀਰੇ।